ਤਾਂ ਵੱਡੀ ਖਬਰ ਇਸ ਸਮੇਂ ਦੀ ਆ ਰਹੀ ਹੈ ਸੁਜਾਨਪੁਰ ਤੋਂ। ਸੁਜਾਨਪੁਰ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਿਹੜਾ ਹੈ ਫਿਰੋਜ਼ਪੁਰ ਕਲਾਂ ਤੋਂ ਜਿਹੜਾ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ 5 ਗ੍ਰਾਮ ਹੈਰੋਇਨ ਸਣੇ, ਜਿਸ ਨੂੰ ਕਾਬੂ ਕਰਕੇ ਮਾਮਲਾ ਦਰਜ ਕਰਕੇ ਉਸ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਇਸ ਮਾਮਲੇ 'ਚ ਜਦੋਂ ਸਾਡੇ ਪੱਤਰਕਾਰ ਨੇ ਜਿਹੜੀ SHO ਲਵਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਕਿਸ ਤਰ੍ਹਾਂ ਨਾਲ ਪੁਲਿਸ ਪਾਰਟੀ ਵੱਲੋਂ ਜਿਹੜਾ ਹੈ ਫਿਰੋਜ਼ਪੁਰ ਕਲਾਂ ਦੇ ਨੇੜੇ ਜਿਹੜਾ ਹੈ ਉਹ ਨਾਕਾ ਲਗਾਇਆ ਗਿਆ ਸੀ, ਜਿਸ ਦੌਰਾਨ ਅਰੁਣ ਕੁਮਾਰ ਜਿਹੜਾ ਹੈ ਨਾਮਕ ਆਰੋਪੀ, ਉਸ ਨੂੰ ਗ੍ਰਿਫਤਾਰ ਕੀਤਾ ਹੈ 5 ਗ੍ਰਾਮ ਹੈਰੋਇਨ ਨਾਲ ਤੇ ਹੁਣ ਉਸ ਦੇ ਉੱਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ SHO ਲਵਪ੍ਰੀਤ ਸਿੰਘ ਨੇ ਕਿਹਾ ਹੈ, ਲੋਕਾਂ ਨੂੰ ਅਪੀਲ ਕਰਦੇ ਕਿ ਜੇਕਰ ਅਜਿਹੀ ਕੋਈ ਵਾਰਦਾਤ ਜਾਂ ਅਜਿਹਾ ਕੋਈ ਮਾਮਲਾ ਸਾਹਮਣੇ ਆਂਦਾ ਹੈ ਤਾਂ ਪੁਲਿਸ ਪਾਰਟੀ ਨੂੰ ਜਿਹੜਾ ਹੈ ਸੁਚੇਤ ਕੀਤਾ ਜਾਵੇ, ਉਹਨਾਂ ਨੂੰ ਸੂਚਨਾ ਦਿੱਤੀ ਜਾਵੇ, ਚਾਹੇ ਉਹ ਆਪਣੀ ਜਿਹੜੀ ਪਹਿਚਾਣ ਹੈ ਉਹ ਗੁਪਤ ਰੱਖ ਸਕਦੇ ਨੇ, ਤਾਂ ਜੋ ਅਜਿਹੇ ਨਸ਼ੇ ਤਸਕਰਾਂ ਨੂੰ ਜਿਹੜਾ ਹੈ ਉਹ ਕਾਬੂ ਕਰਕੇ ਨਸ਼ਾ ਜਿਹੜਾ ਹੈ ਉਹ ਪੰਜਾਬ ਤੋਂ ਖਤਮ ਕੀਤਾ ਜਾ ਸਕੇ। ਤੇ ਆਓ ਦੇਖਦੇ ਹਾਂ ਹੋਰ ਕਿਹੜੀ-ਕਿਹੜੀ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ।
ਹਾਂਜੀ, ਇਹ ਜੀ ਅਸੀਂ ਆਪਣਾ 29/2 ਤਰੀਕ ਨੂੰ ਜੀ ਨਾਕਾ ਲਾਇਆ ਸੀ ਤੇ ਆਪਣੇ ਸਾਡੀ ਪੁਲਿਸ ਪਾਰਟੀ ਸੀ ਤੇ ਪੁਲਿਸ ਪਾਰਟੀ ਵੱਲੋਂ ਫਿਰੋਜ਼ਪੁਰ ਕਲਾਂ ਪਿੰਡ ਦਾ ਮੁੰਡਾ ਅਰੁਣ ਕੁਮਾਰ ਉਰਫ ਜੈਂਟਲ, ਜਿਹੜਾ ਇਹ 5 ਗ੍ਰਾਮ ਹੈਰੋਇਨ ਨਾਲ ਫੜਿਆ ਗਿਆ ਤੇ ਉਹ ਅਸੀਂ ਉੱਤੇ FIR ਦਰਜ ਕੀਤੀ ਆ ਤੇ ਉਹਦੀ ਪੁੱਛਗਿੱਛ ਕਰ ਰਹੇ ਹਾਂ ਤੇ ਇਸ ਟਾਈਮ ਸਾਡੇ ਕੋਲ ਰਿਮਾਂਡ ਤੇ ਆ ਉਹ। ਤੇ ਜਿਹੜਾ ਵੀ ਉਹਨੇ ਜਿੱਥੋਂ ਵੀ ਉਹ ਹੈਰੋਇਨ ਲਈ ਆ ਤੇ ਜੋ ਵੀ ਉਹਦਾ ਅੱਗੇ ਲਿੰਕ ਜੁੜੇਗਾ, ਅਸੀਂ ਉੱਤੇ ਵੀ ਬਣਦੀ ਕਾਰਵਾਈ ਕਰਾਂਗੇ। ਤੇ ਜੋ ਸਾਡੀ ਪੁਲਿਸ ਦਾ ਨਸ਼ਿਆਂ ਦੇ ਖਿਲਾਫ ਅਭਿਆਨ ਚੱਲ ਰਿਹਾ, ਉੱਤੇ ਸਾਡੀ ਪੂਰੀ ਕਾਰਵਾਈ ਚੱਲ ਰਹੀ ਹੈ। ਤੇ ਇਸ ਵਿੱਚ ਲੋਕਾਂ ਨੂੰ ਵੀ ਬੇਨਤੀ ਆ ਪੰਜਾਬ ਪੁਲਿਸ ਵੱਲੋਂ ਵੀ ਜੋ ਵੀ ਜੇ ਕੋਈ ਇਹੋ ਜਿਹਾ ਕੋਈ ਨਸ਼ਾ ਤਸਕਰ ਆ, ਜਿਹੜਾ ਵੀ ਨਸ਼ਾ ਵੇਚਦੇ ਆ ਉਹਨਾਂ ਦੇ ਇਲਾਕੇ ਦੇ ਵਿੱਚ, ਉਹਦੇ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦੇਣ, ਖੁਫੀਆ ਜਾਣਕਾਰੀ ਦੇ ਦੇਣ ਜੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਤਾਂ ਕਿ ਇਹੋ ਜਿਹੇ ਬੰਦਿਆਂ ਨੂੰ ਫੜ ਕੇ ਉਹਨਾਂ 'ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਇੱਥੋਂ ਜੇਲ੍ਹ ਦੇ ਵਿੱਚ ਭੇਜੀਏ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।